भाई, थोड़ा पीछे हो जा, थोड़ा थोड़ा पीछे हो जा भाई। ਹੈਲੋ।
ਕੋਈ ਨਹੀਂ।
ਕਹਿਣਾ ਚਾਹੀਦਾ।
ਬਸ।
क्या बताएं हम जुनून-ए-शौक किस मंज़िल की तमन्ना अब हमारे दिल में है, सरफरोशी की तमन्ना।
ਹਾਂਜੀ ਕੰਗ ਸਾਹਿਬ, ਅੱਜ ਤੁਸੀਂ ਇੱਥੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਜਨਮ ਦਿਨ ਤੇ ਆਏ ਆ, ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਅੱਜ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ 118ਵਾਂ ਜਨਮ ਦਿਹਾੜਾ ਹੈ ਔਰ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਾਡੇ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ ਜਿਹੜੇ ਆ, ਇੱਥੇ ਨਤਮਸਤਕ ਹੋਣ ਆ ਰਹੇ ਆ। ਅਸੀਂ ਸਾਰੇ ਵੀ ਨਤਮਸਤਕ ਹੋਣ ਆਏ ਹਾਂ। ਔਰ ਭਗਤ ਸਿੰਘ ਜੀ ਉਹ ਸ਼ਖਸੀਅਤ ਹੈ, ਉਹ ਮਹਾਨ ਇਨਸਾਨ ਹੈ ਜਿਨ੍ਹਾਂ ਨੇ ਸਾਨੂੰ ਆਜ਼ਾਦੀ ਦਿਵਾਉਣ 'ਚ ਸਭ ਤੋਂ ਵੱਡਾ, ਮੈਂ ਕਹਿ ਸਕਦਾ, ਕੰਟਰੀਬਿਊਸ਼ਨ ਹੈ। ਤੇ ਇਹ ਅਸੀਂ ਭਾਗਾਂ ਵਾਲੇ ਹਾਂ ਕਿ ਉਹਨਾਂ ਦਾ ਜਿਹੜੇ ਪਿੰਡ ਹੈ, ਉਹਨਾਂ ਦੀ ਧਰਤੀ ਤੋਂ ਸਾਨੂੰ ਰਿਪਰੈਜ਼ੈਂਟੇਸ਼ਨ ਕਰਨ ਦਾ ਮੌਕਾ ਮਿਲਿਆ ਹੈ ਔਰ ਸਾਡੇ ਵਾਸਤੇ ਪ੍ਰੇਰਣਾ ਦਾ ਸਰੋਤ ਹੈ। ਔਰ ਇਹ ਉਹ ਮੁਕੱਦਸ ਜਗ੍ਹਾ ਹੈ ਜਿੱਥੋਂ ਪ੍ਰੇਰਿਤ ਹੋ ਕੇ ਆਮ ਆਦਮੀ ਪਾਰਟੀ ਨੇ ਜਿਹੜਾ ਹੈ ਪੰਜਾਬ 'ਚ ਆਪਣਾ ਵਿਸਤਾਰ ਕੀਤਾ ਸੀ ਔਰ ਸਰਕਾਰ ਬਣਾਈ ਔਰ ਉਹਨਾਂ ਦੇ ਆਦਰਸ਼ਾਂ ਤੇ ਹੀ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ 'ਚ ਸਰਕਾਰ ਅੱਗੇ ਵਧ ਰਹੀ ਹੈ।
ਤੇ ਅੱਜ ਮੈਸੇਜ ਕੀ ਦੇਣਾ ਚਾਹੁੰਦੇ ਜੀ ਨੌਜਵਾਨ ਪੀੜ੍ਹੀ ਨੂੰ?
ਦੇਖੋ, ਮੇਰੀ ਤੇ ਸਾਰਿਆਂ ਨੂੰ ਬੇਨਤੀ ਇਹੀ ਹੈ ਤੁਹਾਡੇ ਰਾਹੀਂ ਸਾਡੀ ਖਾਸ ਕਰ ਨੌਜਵਾਨ ਪੀੜ੍ਹੀ ਨੂੰ ਕਿ ਜਦੋਂ ਸ਼ਹੀਦ ਆਜ਼ਮ ਭਗਤ ਸਿੰਘ ਸ਼ਹੀਦ ਹੋਏ ਆ, ਉਦੋਂ ਉਹਨਾਂ ਦੀ 23 ਸਾਲ ਦੀ ਉਮਰ ਸੀ ਔਰ ਵਿਦਿਆਰਥੀ ਜੀਵਨ ਤੋਂ ਹੀ ਉਹਨਾਂ ਨੇ ਦੇਸ਼ ਹਿੱਤ ਨੂੰ ਅੱਗੇ ਰੱਖਦੇ ਹੋਏ, ਸਮਾਜ ਨੂੰ ਅੱਗੇ ਰੱਖਦੇ ਹੋਏ ਬਿਹਤਰੀ ਵਾਸਤੇ ਆਪਣੀ ਸਾਰੀ ਜ਼ਿੰਦਗੀ ਲਾਈ ਔਰ ਕੁਰਬਾਨ ਹੋ ਗਏ। ਸਾਨੂੰ ਉਹਨਾਂ ਦੇ ਆਦਰਸ਼ਾਂ ਤੇ ਚੱਲਦੇ ਹੋਏ ਪੰਜਾਬ ਨੂੰ ਔਰ ਦੇਸ਼ ਨੂੰ ਅੱਗੇ ਕਿਸ ਤਰ੍ਹਾਂ ਵਧਾਉਣਾ, ਉਹ 'ਚ ਕੰਟਰੀਬਿਊਸ਼ਨ ਹਰ ਤਰੀਕੇ ਨਾਲ ਪਾਉਣਾ ਚਾਹੀਦਾ ਔਰ ਉਹਨਾਂ ਦੇ ਆਦਰਸ਼ਾਂ ਤੇ ਚੱਲਣ ਦੀ ਕੋਸ਼ਿਸ਼ ਕਰਨੀ ਚਾਹੀਦੀ।
ਕੰਗ ਸਾਹਿਬ, ਹਲੇ ਤੱਕ ਬੱਸ ਸਟੈਂਡ ਇੱਥੇ ਹਲੇ ਤੱਕ ਮਿਲਿਆ ਨਹੀਂ ਜੀ। ਬਹੁਤ ਲੋਕਾਂ ਦੀ ਮੰਗ ਵਾਰ-ਵਾਰ ਹੋਈ ਆ, ਪਰ ਅਜੇ ਤੱਕ ਵੀ ਇੱਥੇ ਬੱਸ ਸਟੈਂਡ ਨਹੀਂ
ਦੇਖੋ, ਇਸ ਤਰ੍ਹਾਂ ਹੈ, ਇਹ ਜਿਹੜੀ ਜਗ੍ਹਾ ਆ, ਇਹਦੇ ਪ੍ਰਤੀ ਜਿਹੜੀ ਸ਼ਰਧਾ ਆ, ਸਾਡੇ ਤੋਂ ਵੀ ਜ਼ਿਆਦਾ ਮਾਨਯੋਗ ਮੁੱਖ ਮੰਤਰੀ ਜੀ ਨੂੰ। ਔਰ ਇਸ ਸਥਾਨ ਦੀ ਜ਼ਰੂਰਤਾਂ ਨੂੰ ਧਿਆਨ 'ਚ ਰੱਖਦੇ ਔਰ ਜਿੰਨੇ ਲੋਕ ਇੱਥੇ ਨਤਮਸਤਕ ਹੁੰਦੇ ਆ, ਉਹਨਾਂ ਦੀਆਂ ਜ਼ਰੂਰਤਾਂ ਨੂੰ ਧਿਆਨ 'ਚ ਰੱਖਦੇ ਹੋਏ ਕਈ ਸਾਰੇ ਪ੍ਰੋਜੈਕਟ ਮਾਨਯੋਗ ਮੁੱਖ ਮੰਤਰੀ ਜੀ ਨੇ ਮਨਜ਼ੂਰ ਕੀਤੇ ਆ। ਮੈਨੂੰ ਲੱਗਦਾ ਸੀ ਇਹ ਚੀਜ਼ਾਂ ਜਿਹੜੀਆਂ ਆ ਉਹ ਸਾਹਮਣੇ ਆ ਵੀ ਜਾਣਗੀਆਂ ਔਰ ਡੈਫੀਨੇਟਲੀ ਸਾਰੀਆਂ ਮੰਗਾਂ ਅਸੀਂ ਪੂਰੀਆਂ ਕਰਾਂਗੇ।
ਕੰਗ ਸਾਹਿਬ, ਇੱਕ ਸਵਾਲ ਬਾਰ-ਬਾਰ ਜ਼ਿਹਨ ਚ ਆਉਂਦਾ ਵੀ ਜਿਹੜੇ ਸ਼ਹੀਦਾਂ ਦੇ ਸੁਪਨੇ ਨਹੀਂ ਪੂਰੇ ਹੋਏ, ਇਹ ਕਦੋਂ ਪੂਰੇ ਹੋਣਗੇ?
ਨਹੀਂ, ਦੇਖੋ, ਇੱਕ ਗੱਲ ਮੈਂ ਦੱਸਾਂ, ਆਮ ਆਦਮੀ ਪਾਰਟੀ ਦੀ ਤੇ ਸਰਕਾਰ ਦਾ ਮਕਸਦ ਹੀ ਇਹ ਹੈ ਕਿ ਸ਼ਹੀਦ ਆਜ਼ਮ ਭਗਤ ਸਿੰਘ ਔਰ ਬਾਬਾ ਸਾਹਿਬ ਅੰਬੇਡਕਰ ਜੀ ਨੇ ਜਿਹੜਾ ਸਾਨੂੰ ਸੰਵਿਧਾਨ ਦਿੱਤਾ ਹੈ, ਉਹਨਾਂ ਦੇ ਆਦਰਸ਼ਾਂ ਤੇ ਚੱਲ ਕੇ ਪੰਜਾਬ ਨੂੰ ਅੱਗੇ ਵਧਾਉਣਾ, ਉਹ 'ਚ ਲਗਾਤਾਰ ਕੋਸ਼ਿਸ਼ ਕਰ ਰਹੀ ਹੈ। ਔਰ ਜਿਹੜੀ ਪ੍ਰਗਤੀ ਜਾਂ ਡਿਵੈਲਪਮੈਂਟ ਦੀ ਪ੍ਰਕਿਰਿਆ ਹੈ, ਇਹ ਕੰਟੀਨਿਊ ਪ੍ਰੋਸੈਸ ਹੈ, ਲੇਕਿਨ ਉਹਨਾਂ ਦੇ ਆਦਰਸ਼ਾਂ ਤੇ ਚੱਲਣ ਦੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਔਰ ਡੈਫੀਨੇਟਲੀ ਮੈਨੂੰ ਲੱਗਦਾ ਹੈ ਪੰਜਾਬ ਔਰ ਦੇਸ਼ ਅੱਗੇ ਵਧੂਗਾ।
ਠੀਕ ਹੈ।
ਇੱਕ ਹੋਰ ਗੱਲ ਦੱਸ ਦਿਓ, ਭਖਦਾ ਮਾਮਲਾ ਬਣ ਗਿਆ ਪ੍ਰਵਾਸੀ ਪੰਜਾਬੀਆਂ ਦਾ, ਵੀ ਉਹਨਾਂ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ, ਮੈਂ ਤੇ ਅੱਗੇ ਵੀ ਆਇਆ, ਇੱਕ ਦਿਨ ਪਹਿਲਾਂ ਵੀ ਆਇਆ ਸੀ ਬੰਗਾ ਹਲਕੇ 'ਚ, ਉਸ ਦਿਨ ਹੀ ਮੈਂ ਇਹੀ ਗੱਲ ਕਹੀ ਸੀ, ਜਿਹੜੇ ਪੱਤਰਕਾਰ ਦੋਸਤ, ਪਹਿਲੀ ਗੱਲ ਤੇ ਇਹ ਆ ਵੀ ਜਿਹੜਾ ਉਹ ਮੰਦਭਾਗੀ ਘਟਨਾ ਹੋਈ ਆ, ਉਹਦੇ 'ਤੇ ਜਿੰਨੀ ਕਹਿ ਸਕੋ ਉਸ ਤੋਂ ਵੱਧ ਸਜ਼ਾ ਉਹਨੂੰ ਮਿਲੂਗੀ ਔਰ ਡੈਫੀਨੇਟਲੀ ਇਹ ਮਾਨਯੋਗ ਮੁੱਖ ਮੰਤਰੀ ਜੀ ਨੇ ਵੀ ਇਨਸ਼ੋਰ ਕੀਤਾ। ਲੇਕਿਨ ਇੱਕ ਬੰਦੇ ਤੇ ਜਿਹੜੇ ਕ੍ਰਾਈਮ ਜਾਂ ਜੁਰਮ ਦੀ ਸਜ਼ਾ ਸਾਰੀ ਕਮਿਊਨਿਟੀ ਨੂੰ ਨਹੀਂ ਦਿੱਤੀ ਜਾ ਸਕਦੀ। ਜਿਹੜੇ ਸਾਡੇ ਪ੍ਰਵਾਸੀ ਆ, ਉਹਨਾਂ ਦਾ ਪੰਜਾਬ ਦੀ ਤਰੱਕੀ 'ਚ ਵੀ ਯੋਗਦਾਨ ਔਰ ਅਸੀਂ ਆਪ ਕਈ ਦੇਸ਼ਾਂ ਦੇ ਪ੍ਰਵਾਸੀ ਹਾਂ। ਸੋ ਮੈਨੂੰ ਲੱਗਦਾ ਕਿਸੇ ਇੱਕ ਜੁਰਮ ਦੀ ਸਜ਼ਾ ਸਾਰੀ ਕਮਿਊਨਿਟੀ ਨੂੰ ਦੇ ਸਕਦੇ। ਭਾਈਚਾਰਾ ਅਸੀਂ ਮਜ਼ਬੂਤ ਕਰਨਾ ਔਰ ਇਹੋ ਜਿਹੇ ਲੋਕ ਜਿਹੜੇ ਆ ਕ੍ਰਾਈਮ ਨੂੰ, ਜੁਰਮ ਨੂੰ ਕਰਦੇ ਆ, ਉਹਨਾਂ ਨੂੰ ਸਖਤ ਸਜ਼ਾ ਦੇਣਾ। ਔਰ ਮੁੱਖ ਮੰਤਰੀ ਜੀ ਨੇ ਆਲਰੇਡੀ ਇਹ ਡਾਇਰੈਕਸ਼ਨਾਂ ਦੇ ਦਿੱਤੀਆਂ ਵੀ ਜਿਹੜੇ ਵੀ ਲੋਕ ਪੰਜਾਬ ਚ ਆਉਂਦੇ ਆ ਇਹੋ ਜਿਹੇ ਮਜ਼ਦੂਰੀ ਲਈ, ਕੰਮ ਲਈ, ਉਹਨਾਂ ਦੇ ਕ੍ਰੈਡੈਂਸ਼ੀਅਲ, ਉਹਨਾਂ ਦੀ ਜਿਹੜੀ ਸ਼ਨਾਖਤ ਦੀ ਪ੍ਰਕਿਰਿਆ ਉਹ ਸਖਤ ਕੀਤੀ ਜਾਊਗੀ ਤਾਂ ਕਿ ਇਹ ਦੁਬਾਰਾ ਇਹੋ ਜਿਹਾ ਨਾ ਹੋਵੇ।
Thank you ਜੀ।
ਬਹੁਤ।
ਹਾਂਜੀ ਭਰਾਲ ਸਾਹਿਬ,
ਠੀਕ ਹੈ ਬਸ।
ਤੁਸੀਂ ਕੀ ਕਹਿਣਾ ਚਾਹੁੰਦੇ, ਮੁਬਾਰਕਬਾਦ ਦੇ ਦਿਓ।
ਅੱਜ ਦੇਸ਼ ਦੇ ਉਸ ਮਹਾਨ ਯੋਧੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ 118ਵੇਂ ਜਨਮ ਦਿਵਸ ਤੇ ਮੈਂ ਸਮੂਹ ਦੇਸ਼ ਦੇਸ਼ ਵਿੱਚ ਵਸਦੇ ਭਾਰਤੀਆਂ ਨੂੰ ਉੱਥੇ ਮੁਬਾਰਕਬਾਦ, ਵਧਾਈ ਦਿੰਦਾ ਹਾਂ। ਉੱਥੇ ਹੀ ਵਿਸ਼ੇਸ਼ ਤੌਰ ਤੇ ਨੌਜਵਾਨ ਬੱਚੇ ਬੱਚੀਆਂ ਨੂੰ ਅਪੀਲ ਵੀ ਕਰਨੀ ਚਾਹਾਂਗਾ ਕਿ ਆਪਾਂ ਨੂੰ ਉਹਨਾਂ ਦੇ ਦੱਸੇ ਹੋਏ ਆਦਰਸ਼ਾਂ ਤੇ, ਉਹਨਾਂ ਦੇ ਦੱਸੇ ਹੋਏ ਸਿਧਾਂਤਾਂ ਤੇ, ਉਹਨਾਂ ਦੇ ਦੱਸੇ ਹੋਏ ਮਾਰਗਾਂ ਤੇ ਚੱਲ ਕੇ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ ਹੈ, ਤਾਂ ਜੋ ਆਪਾਂ ਵੀ ਆਪਣੇ ਦੇਸ਼, ਕੌਮ, ਆਪਣੇ ਸੂਬੇ, ਆਪਣੇ ਪਰਿਵਾਰਾਂ ਦੀ ਬਿਹਤਰੀ ਵਿੱਚ ਆਪਣਾ ਯੋਗਦਾਨ ਪਾ ਸਕੀਏ।
ਮੈਡਮ ਜੀ। ਠੀਕ ਹੈ, thank you. ਹਾਂਜੀ ਮੈਡਮ।
ਸਭ ਤੋਂ ਪਹਿਲਾਂ ਇਨਕਲਾਬ ਜ਼ਿੰਦਾਬਾਦ। ਅੱਜ ਅਸੀਂ ਇੱਥੇ ਖਟਕੜਾਈ ਤੱਕ ਧਰਤੀ ਦੇ ਉੱਤੇ ਸਰਦਾਰ ਭਗਵੰਤ ਮਾਨ ਸਿੰਘ ਹੁਣਾਂ ਦੇ ਨਾਲ ਭਗਤ ਸਿੰਘ ਜੀ ਨੂੰ, ਸਾਡੇ ਦੇਸ਼ ਦੇ ਯੋਧਾ, ਸਾਡੇ ਬੱਚਿਆਂ ਦੇ, ਸਾਡੇ ਨੌਜਵਾਨਾਂ ਦੇ ਪ੍ਰੇਰਨਾ ਸਰੋਤ, ਉਹਨਾਂ ਦੇ 118ਵੇਂ ਜਨਮ ਦਿਹਾੜੇ ਤੇ ਨਤਮਸਤਕ ਹੋਣ ਲਈ ਪਹੁੰਚੇ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਇਸ ਸ਼ੁਭ ਦਿਹਾੜੇ ਦੀ ਸਭ ਤੋਂ ਸਾਰੇ ਹੀ ਪੰਜਾਬ ਵਾਸੀਆਂ ਨੂੰ, ਸਾਡੇ ਨਗਰ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹਾਂ ਤੇ ਨਾਲ ਦੀ ਨਾਲ ਨੌਜਵਾਨਾਂ ਨੂੰ, ਸਾਰੇ ਹੀ ਵੱਡਿਆਂ ਨੂੰ ਇੱਕ ਬੇਨਤੀ ਕਰਦੀ ਹਾਂ ਕਿ ਜੋ ਸਾਡੇ ਸ਼ਹੀਦਾਂ ਦੇ ਸੁਪਨੇ ਸੀ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਦਿਨ ਰਾਤ ਇੱਕ ਕਰਕੇ ਉਸ ਨੂੰ ਪੂਰੇ ਕਰਨ ਦੇ ਵਿੱਚ ਲੱਗੀ ਹੀ ਹੋਈ ਹੈ। ਆਪਾਂ ਸਾਰੇ ਹੀ ਰਲ ਕੇ ਜੋ ਸਾਡੇ ਪੰਜਾਬ ਨੂੰ ਇੱਕ ਟਾਈਮ ਤੇ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਮੁੜ ਤੋਂ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਈਏ, ਰੰਗਲਾ ਪੰਜਾਬ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਡਮ ਜੀ, ਸੀਐਮ ਸਾਹਿਬ ਜਲਦੀ ਇੱਥੇ ਪਹੁੰਚ ਰਹੇ ਨੇ, ਕੋਈ ਖੁਸ਼ਖਬਰੀ ਵੀ ਦੇ ਕੇ ਜਾਣਗੇ, ਕੋਈ ਤੋਹਫਾ ਦੇ ਕੇ ਜਾਣਗੇ ਇਲਾਕੇ ਨੂੰ?
ਤੋਹਫੇ ਤਾਂ ਜੀ ਉਹ ਸਾਡੇ ਬੰਗਿਆਂ ਨੂੰ, ਸਾਡੇ ਖਟਕੜਗਰਾਂ ਨੂੰ ਕਾਫੀ ਦਿੰਦੇ ਆ। ਬਾਕੀ ਹੁਣ ਜਦੋਂ ਉਹਨਾਂ ਦੀ ਆਮਦ ਹੋਊਗੀ ਤਾਂ ਫਿਰ ਉਹਦਾ ਆਪਾਂ ਨੂੰ ਫਿਰ ਪਤਾ ਲੱਗੂਗਾ ਜੀ।
ਹਾਂਜੀ, ਕਰਨਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ 118ਵੇਂ ਜਨਮ ਦਿਨ ਤੇ ਖਟਕੜ ਕਲਾਂ ਦੀ ਉਹ ਪਵਿੱਤਰ ਧਰਤੀ ਜੋ ਸਾਡੇ ਲਈ ਬਹੁਤ ਪ੍ਰੇਰਣਾ ਸਰੋਤ ਹੈ, ਸ਼ਹੀਦ ਆਜਮ ਨੂੰ ਉਹ ਸਨਮਾਨ ਦੇਣ ਵਾਸਤੇ ਇੱਥੇ ਪਹੁੰਚੇ ਹਾਂ। ਇਸ ਮੌਕੇ ਤੇ ਸਾਡੀ ਸਮੁੱਚੀ ਆਮ ਆਦਮੀ ਪਾਰਟੀ ਦੀ ਜ਼ਿਲ੍ਹਾ ਨਵਾਂ ਸ਼ਹਿਰ ਦੀ ਲੀਡਰਸ਼ਿਪ ਔਰ ਸਾਡੇ ਸੀਐਮ ਸਾਹਿਬ ਵੀ ਇੱਥੇ, ਸਾਡੇ ਪਾਰਲੀਮੈਂਟ ਮੈਂਬਰ ਆਏ ਨੇ ਔਰ ਇਸ ਮੌਕੇ ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਵੀ ਵਧਾਈ ਦਿੰਦਾ ਹਾਂ ਕਿ ਇਹੋ ਜਿਹਾ ਸਪੂਤ ਯੁੱਗ ਪੁਰਸ਼ ਰੋਜ਼-ਰੋਜ਼ ਨਹੀਂ ਜੰਮਦੇ। ਅਸੀਂ ਭਾਗਾਂ ਵਾਲੇ ਹਾਂ ਕਿ ਅਸੀਂ ਉਸ ਧਰਤੀ ਦੇ ਵਿੱਚ ਜਨਮ ਲਿਆ ਜਿੱਥੇ ਇਹਨਾਂ ਦਾ ਪੈਤਰਿਕ ਪਿੰਡ ਹੈ। ਵੈਸੇ ਤਾਂ ਇਹ ਸਾਡਾ ਦੁਆਬਾ ਕ੍ਰਾਂਤੀਕਾਰੀਆਂ ਦਾ, ਦੇਸ਼ ਦੇ ਲਈ ਆਜ਼ਾਦੀ ਦੀ ਲੜਾਈ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਉਣ ਵਾਲੀ ਧਰਤੀ ਹੈ ਔਰ ਜਿਸ ਸਮੇਂ ਵੀ ਦੇਸ਼ ਦੇ ਅੰਦਰ ਕੋਈ ਮੁਸੀਬਤ ਆਈ ਆ, ਕ੍ਰਾਂਤੀ ਦੀ ਲਹਿਰ ਸਭ ਤੋਂ ਪਹਿਲਾਂ ਇੱਥੋਂ ਉੱਠੀ ਹੈ। ਔਰ ਇੱਕ ਵਾਰ ਫਿਰ ਮੈਂ ਸਮੁੱਚੇ ਦੇਸ਼ ਵਾਸੀਆਂ ਨੂੰ ਸ਼ਹੀਦ ਆਜ਼ਮ ਦੇ ਜਨਮ ਦਿਨ ਤੇ ਬਹੁਤ ਬਹੁਤ ਵਧਾਈ।